ਖਨੌਰੀ ਬਾਰਡਰ ਤੇ ਅਸੀਂ ਖੜੇ ਹਾਂ ਤੇ ਅੱਧਾ ਕੁ ਘੰਟਾ ਪਹਿਲਾਂ ਇੱਥੇ ਜ਼ੋਰਦਾਰ ਹਮਲਾ ਹੁੰਦਾ। ਹਮਲੇ ਦਾ ਤੁਸੀਂ ਹਿਸਾਬ ਲਾ ਲਓ ਕਿ ਡਾਕਟਰ ਸਵੈਮਾਣ ਸਿੰਘ, ਇਹ ਉਹਨਾਂ ਦੀ ਗੱਡੀ ਆ, ਉਹਨਾਂ ਦੀ ਟੀਮ ਦੀ ਗੱਡੀ ਆ। ਉੱਥੇ ਲਿਖਿਆ ਹੋਇਆ ਫ੍ਰੀ ਮੈਡੀਕਲ ਕੈਂਪ ਥੋੜੀ ਦੂਰ, ਤੇ ਇਹਦੇ ਬਾਵਜੂਦ ਵੀ ਇੱਥੇ ਹਮਲਾ ਹੁੰਦਾ, ਗੱਡੀ ਭੰਨੀ ਜਾਂਦੀ ਆ। ਮੇਰੇ ਨਾਲ ਡਾਕਟਰ ਸਵੈਮਾਣ ਸਿੰਘ ਦੀ ਟੀਮ ਤੋਂ ਨੇ। ਬਾਈ ਜੀ, ਕਦੋਂ ਹੋਇਆ ਇਹ ਹਮਲਾ ਆਪਣੇ?
ਇਹ ਅੱਧਾ ਘੰਟਾ ਪਹਿਲਾਂ ਹੁਣ ਤੋਂ,
ਜਦੋਂ ਆਪਾਂ ਗੱਲ ਕਰ ਰਹੇ ਹਾਂ, ਅੱਧਾ ਕੁ ਘੰਟਾ ਪਹਿਲਾਂ ਹਮਲਾ।
ਅੱਧਾ ਹੁਣ ਹੁਣ ਤੋਂ ਅੱਧਾ ਘੰਟਾ ਪਹਿਲਾਂ।
ਹਾਂ, ਤੇ ਹੋਈ ਕੀ ਸੀ ਗੱਲ, ਕੀ ਹੋਈ ਸੀ ਉਦੋਂ?
ਹਾਂਜੀ ਹਾਂਜੀ ਹਾਂ। ਕੋਈ ਗੱਲ ਇਦਾਂ ਹੀ, ਸਾਨੂੰ ਤੇ ਇਹੋ ਹੀ ਪਤਾ ਸੀ ਵੀ ਅਸੀਂ ਤੇ ਆਪਣੇ ਮੈਡੀਕਲ ਤੇ ਖੜੇ ਹਾਂ।
ਹਾਂ
ਅੱਧਾ ਘੰਟਾ ਪਹਿਲੋਂ ਤੇ ਇੱਥੇ ਅਟੈਕ ਹੋਇਆ ਵਾ, ਪਰ ਪਹਿਲੋਂ ਜਿਵੇਂ ਇੱਕ ਡੇਢ ਵਜੇ ਤੋਂ ਚੱਲਣ ਦਿਆ ਵਾ ਇਹੋ ਹੀ ਕੰਮ ਵੀ ਅੱਗੇ ਲੋਕ ਗਏ ਆ ਜਿਵੇਂ ਕਿਸਾਨ ਆਪਣੇ, ਉਹਨਾਂ ਦੇ ਟੀਅਰ ਗੈਸ ਦੇ ਹਮਲੇ ਹੋਏ, ਬਹੁਤ ਜ਼ਿਆਦਾ ਹਮਲੇ ਹੋਏ ਆ ਤੇ ਸੈਂਕੜਾ ਹੀ ਜਿਹੜੇ ਕਿਸਾਨ ਆਪਣੀ ਇੱਥੇ ਮੈਡੀਕਲ ਟੀਮ ਤੇ ਆਏ ਆ, ਜਿਨ੍ਹਾਂ ਨੂੰ ਚੁੱਕ ਚੁੱਕ ਲਿਆਉਂਦੇ ਸੀ ਲੋਕ, ਉਹਨਾਂ ਦੇ ਇੱਥੇ ਆਪਾਂ ਟਰੀਟਮੈਂਟ ਕਰਕੇ ਜਿਹੜੇ ਜ਼ਿਆਦਾ ਸੀਰੀਅਸ ਉਹਨਾਂ ਨੂੰ ਐਂਬੂਲੈਂਸਾਂ ਦੇ ਵਿੱਚ ਰੈਫਰ ਕਰਦੇ ਆ।
ਹਾਂ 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 ਹਾਂ
ਇਦਾਂ ਹੀ ਚੱਲਣ ਦਿਆ ਸਵੇਰ ਦਾ ਇਹੋ ਹੀ ਕੰਮ, ਪਰ ਇੰਨਾ ਜ਼ਿਆਦਾ ਵੱਧ ਗਿਆ ਮੁੜ ਕੇ ਕਿ ਇੱਕ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਇੱਕ ਮੁੰਡੇ ਦੀ ਡੈਥ ਵੀ ਹੋ ਗਈ ਇੱਥੇ, ਵੀ ਜਿਹੜੇ ਆਪਣੇ ਕੋਲ ਆਏ ਆ ਤੇ ਉਹ ਮੈਂ ਆਪਾਂ ਲੈ ਕੇ ਉਹਨਾਂ ਨੂੰ ਇੱਥੋਂ ਰੈਫਰ ਕਰਤਾ ਵਾ।
ਹਾਂ ਹਾਂ ਤੇ ਤੁਸੀਂ ਇੱਕ ਨੂੰ ਚੱਕ ਕੇ ਵੀ ਭੱਜੇ ਹੋ ਇੱਕ ਪਿੱਛੇ।
ਉਹ ਐਂਬੂਲੈਂਸ ਪਿੱਛੇ ਰਹਿ ਗਈ, ਆਇਆ ਨਹੀਂ ਗਿਆ। ਫਿਰ ਮੈਂ ਉਹਨੂੰ ਸੌ ਘੱਟੋ ਘੱਟ ਪੰਜਾਹ ਸੌ ਮੀਟਰ ਮੈਂ ਹੱਥਾਂ 'ਚ ਚੁੱਕ ਕੇ ਭੱਜਾ ਉਹਨੂੰ ਵੀ ਇਹਦੀ ਜਾਨ ਬਚ ਜੇ ਕਿਤੇ, ਵੀ ਜਿਹੜੇ ਦੋ ਸਾਹ ਹੈਗੇ ਉਹ ਵੀ ਕਿਤੇ ਮਹਾਰਾਜ ਦੀ ਕਿਰਪਾ ਨਾਲ ਵੀ ਇਹਨੂੰ ਮੈਂ ਪਹੁੰਚਾ ਦੇਵਾਂ ਹਸਪੀਟਲ ਦਾ।
ਹਾਂ, ਅੱਛਾ, ਜਿੰਨਾ ਜਿੰਨੀ ਮਰਜ਼ੀ ਗੱਲ ਹੋ ਜੇ, ਆਪਾਂ ਦੇਸ਼ਾਂ ਦੇ ਯੁੱਧ ਵੀ ਦੇਖਿਆ, ਪਰ ਮੈਡੀਕਲ ਟੀਮਾਂ ਦੇ ਉੱਤੇ ਆਮ ਤੌਰ ਤੇ ਇਹੋ ਜਿਹੇ ਅਟੈਕ ਨਹੀਂ ਹੁੰਦੇ।
ਹਾਂ
ਤੁਹਾਡੀ ਗੱਡੀ ਤੇ ਵੀ ਬਕਾਇਦਾ ਲਿਖਿਆ ਵਾ ਹਨਾ ਕਿ ਤੁਸੀਂ ਫਾਈਵ ਰਿਵਰਸ ਹਾਰਟ ਐਸੋਸੀਏਸ਼ਨ ਤੋਂ ਆ, ਜਿਹੜੀ ਕਿ ਹਾਂ।
ਹਾਂਜੀ, ਫ੍ਰੀ ਮੈਡੀਕਲ ਕੈਂਪ ਲਿਖਿਆ ਸਾਰਾ, ਇੰਗਲਿਸ਼ 'ਚ ਵੀ ਪੰਜਾਬੀ 'ਚ ਵੀ ਸਾਰੇ। ਹਾਂ, ਸਾਰੀ ਮੈਡੀਸਨ ਹੀ ਕੁਝ ਜਿਵੇਂ ਮੈਡੀਸਨ ਆਪਾਂ ਉੱਥੇ ਰੱਖੀ ਤੇ ਬਾਕੀ ਇਹਦੇ ਵਿੱਚ ਸਾਰਾ ਅੱਜ ਕਿਉਂ ਅੱਜ ਦਾ ਕਰਕੇ ਆਪਾਂ ਫ੍ਰੀ ਵੀ ਮੈਡੀਕਲ ਕੈਂਪਾਂ ਰੱਖੀਆਂ ਵੀ ਐਮਰਜੈਂਸੀ ਵੀ ਜਿਹੜਾ ਕਿਤੇ ਕੋਈ ਵੀ ਮਤਲਬ ਹੋਵੇ ਜੋ ਸਾਰੀ ਗੱਡੀ ਭਰੀ ਸੀ ਆਪਣੀ ਉਹਨਾਂ ਚੀਜ਼ਾਂ ਨਾਲ।
ਅੱਛਾ, ਗੱਡੀ 'ਚ ਸੀ ਕੀ ਕੁਛ ਸੀ ਇਹ? ਹਾਂ, ਪੂਰੀਆਂ ਡਾਂਗਾਂ ਤੁਹਾਨੂੰ ਇੱਥੇ ਦੱਸਣਗੀਆਂ ਜਿਹੜੀਆਂ ਵੱਜੀਆਂ ਵੀ ਆ ਗੱਡੀ।
ਬਾਕੀ ਹਾਂ ਸਾਰੀ ਘੇਰਿਓਂ ਘੇਰੋਂ ਭੰਤੀ ਆ ਸਾਰੀ, ਆ ਸਾਰੇ ਸਾਈਡ ਵਾਲੇ ਸੀਸੇ ਭੰਤੇ ਸਾਰੇ।
ਹਾਂ ਹਾਂ, ਲਾਈਟਾਂ ਲੂਟਾਂ ਸਭ ਕੁਛ ਇਹਦਾ ਭੰਨਿਆ ਗਿਆ।
ਹਾਂਜੀ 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 ਹਾਂ, ਦਵਾਈਆਂ ਵਿੱਚੋਂ ਗਾਇਬ ਆ ਆਪਣੇ।
ਔਰ ਦਵਾਈਆਂ ਸੀ, ਦਵਾਈਆਂ ਲੈ ਗਏ। ਹਾਂ
ਮੈਂ ਤੁਹਾਨੂੰ ਦੱਸਿਆ ਨਾ ਵੀ ਜਦੋਂ ਟੀਅਰ ਗੈਸ ਛੱਡਦੇ ਤੇ ਸੈਂਕੜਾ ਕਿਸਾਨ ਇਦਾਂ ਹੀ ਮਤਲਬ ਫੱਟਰੋਂ ਦੇ ਸਿੱਧੇ, ਜਿਵੇਂ ਮੰਨ ਲਓ ਪੰਜ ਸੌ ਬੰਦਾ ਇਹਦੇ ਵਿੱਚ ਹੀ ਸਿੱਧੇ ਸੁੱਟਣ ਦੇ, ਤੇ ਇਹਦੇ ਵਿੱਚ ਕਿੰਨਾ ਇਫੈਕਟ ਹੁੰਦਾ ਤੁਹਾਨੂੰ ਵੀ ਪਤਾ ਵਾ।
ਹਾਂ
ਉਹ ਆਪਾਂ ਟਰੀਟਮੈਂਟ ਕਰਦੇ ਆ ਪਿੱਛੇ, ਜਦੋਂ ਪਿੱਛੇ ਜਾਂਦੇ ਕਿਸਾਨ, ਜਦੋਂ ਪਿੱਛੇ ਮਾਰੇ ਨਾ ਉਹਨਾਂ ਨੇ, ਆਪਾਂ ਥੋੜ੍ਹੀ ਜਿਹੀ ਸਾਈਡ ਤੇ ਕਰਨੇ ਆ।
ਹਾਂ
ਆਪਣੇ ਮੁੰਡੇ ਦੋ ਹੀ ਇੱਥੇ, ਉਹਨਾਂ ਨੇ ਜਦੋਂ ਆਣ ਕੇ ਇੱਥੇ ਹੱਲਾ ਬੋਲਿਆ ਆਪਣੇ ਮੈਡੀਕਲ ਤੇ, ਆਪਣੀ ਮੈਡੀਕਲ ਦੇ ਸਾਰੇ ਟੇਬਲ ਟੂਬਲ ਮੂਧੇ ਮਾਰਤੇ, ਸਾਰੀਆਂ ਦਵਾਈਆਂ ਖਿਲਾਰਤੀਆਂ।
ਹਾਂ
ਜਿਹੜੇ ਮੁੰਡੇ ਆਪਣੇ ਵਿੱਚ ਬੈਠੇ ਉਹਨਾਂ ਨੂੰ ਕੁੱਟ ਕੇ ਭਜਾਤਾ ਉਹਨਾਂ ਨੇ ਪਿੱਛੇ।
ਕੌਣ ਬੈਠਾ ਸੀ ਉਦੋਂ? ਅਮਰ ਤੋਂ ਤੁਸੀਂ ਸੀ ਬਾਈ ਕੇ
ਉਹ ਦੂਜੇ ਮੁੰਡੇ ਉਹ
ਨਹੀਂ, ਦੂਸਰੇ
ਦੂਜੇ ਮੁੰਡੇ ਸੂਬੇ
ਉਹ ਮੁੰਡੇ
ਮੁੰਡੇ ਸੀਗੇ।
ਵਰਗੇ ਸੀ?
ਹਾਂ ਦੂਜੇ ਹਾਂ
ਹਾਂਜੀ ਹਾਂਜੀ ਹਾਂਜੀ, ਸੂਬਾ ਜੋਬਨਵੀਰ ਹੋਣੀ।
ਹਾਂ,
ਹਾਂਜੀ ਹਾਂਜੀ, ਉਹ ਬੈਠੇ ਸੀਗੇ ਤੇ ਇੱਕ ਉਹ ਵਿਚਾਰੇ ਬੈਠੇ ਰਹੇ ਵੀ ਕਾਹਤੋਂ, ਜਿਹੜੇ ਪੇਸ਼ੈਂਟ ਆਉਂਦੇ ਸੀ ਅਸੀਂ ਪਿੱਛੇ ਲਾ ਲਿਆ ਕੈਂਪ, ਪਰ ਜਦੋਂ ਉਹਨਾਂ ਨੇ ਆਣ ਕੇ ਜਮਾਂ ਮੈਡੀਕਲ ਦੇ ਕੋਲ ਹੀ ਗੋਲਾ ਸੁੱਟਤਾ, ਮਜਬੂਰੀ ਨਾਲ ਉਹਨਾਂ ਨੂੰ ਵੀ ਬਾਕਸ ਲੈ ਕੇ ਭੱਜਣਾ ਪਿਆ।
ਬੈਠੇ ਵੀ ਕਾਹਦੇ ਸੀ ਬੈਠੇ ਪੰਜ ਸੌ ਪੰਜ ਸੌ ਤੋਂ ਉੱਪਰ ਆ।
ਪਰ ਪਰ ਮੈਨੂੰ ਇਹ ਨਹੀਂ ਸਮਝ ਆਉਂਦੀ, ਇੱਥੋਂ ਬਾਰਡਰ ਦਾ ਸੌ ਪੰਜ ਸੌ ਤੋਂ ਉੱਪਰ ਆ, ਪੰਜ ਸੌ ਮੀਟਰ ਗਾਂਹ ਕੇ ਇੱਥੋਂ ਤੱਕ, ਤੇ ਉਹ ਤੋਂ ਬਾਅਦ ਮੈਡੀਕਲ ਕੈਂਪ ਤੇ ਹਮਲਾ।
ਹਾਂ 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 ਮੈਡੀਕਲ ਕੈਂਪ ਤੇ ਫ੍ਰੀ ਮੈਡੀਕਲ ਕੈਂਪ ਲਿਖਿਆ ਵਾ, ਕੋਈ ਭੁਲੇਖਾ ਨਹੀਂਗਾ ਵੀ ਕਿਸੇ ਨੂੰ ਭੁਲੇਖਾ ਹੋਊਗਾ ਵੀ ਗੱਡੀ ਭੁਲੇਖੇ ਨਾਲ ਭੰਨ ਗਏ।
ਹਾਂ ਹਾਂ
ਮੈਡੀਕਲ ਟੀਮ ਦੀ ਗੱਡੀ ਭੰਨ ਕੇ ਗਏ, ਕਿਉਂ ਸਾਡਾ ਇਹ ਨਾਰਾ ਵਾ ਆਪਣੀ ਟੀਮ ਦਾ ਨਾਰਾ ਵਾ ਵੀ ਆਪਾਂ ਭਾਈ ਕਨਈਆ ਜੀ ਦੀ ਸੋਚ ਤੇ ਚੱਲਦੇ ਹਾਂ। ਆਪਣੇ ਲਈ ਜਿਹੜਾ ਫੱਟਰ ਆ ਉਹੋ ਹੀ ਆਪਾਂ, ਉਹ ਆਪਣੇ ਲਈ ਇੱਕ ਰੱਬ ਦਾ ਬੰਦਾ ਵਾ ਵੀ ਉਹਦਾ ਇਲਾਜ ਕਰਨਾ ਆਪਾਂ। ਆਪਾਂ ਜਦੋਂ ਛੱਬੀ ਜਨਵਰੀ ਹੀ ਆਪਣੀ ਦਿੱਲੀ, ਉੱਥੇ ਵੀ ਆਪਾਂ ਆਰਮੀ ਵਾਲੇ ਜਵਾਨਾਂ ਦਾ ਵੀ ਟ੍ਰੀਟਮੈਂਟ ਕੀਤਾ, ਆਪਾਂ ਕੋਈ ਤੇਰ ਮੇਰ ਨਹੀਂ ਕੀਤਾ। ਪਰ ਅੱਜ ਸਾਡਾ ਦਿਲ ਇਹ ਦੁਖਿਆ ਵਾ ਵੀ ਸਾਡੇ ਮੈਡੀਕਲ ਕਿੱਟਾਂ ਵੀ ਪਈਆਂ ਵਾ, ਵੀ ਪੂਰਾ ਪਤਾ ਲੱਗਦਾ ਵੀ ਮੈਡੀਕਲ ਟੀਮ ਆ ਸਾਰਾ, ਵੇਖੋ ਪਿੱਛੋਂ ਵੀ ਸਾਰਾ medical team, medical camp free ਲਿਖਿਆ ਵਾ।
ਹਾਂ
ਉਹਨਾਂ ਤੇ ਆਣ ਕੇ ਉਹਨਾਂ ਨੇ ਵੇਖ ਕੇ ਆਪਣੇ ਹਮਲਾ ਕੀਤਾ ਆਪਣੀ ਗੱਡੀ ਤੇ। ਆਪਾਂ ਇਹ ਗੱਲ ਦੀ ਬਹੁਤ ਨਿੰਦਣਯੋਗ ਆਪਾਂ ਕਰਦੇ ਹਾਂ ਵੀ ਆਪਾਂ ਨੂੰ ਬਹੁਤ ਇਹ ਗੱਲ ਦਾ ਬੁਰਾ ਲੱਗਣ ਦਿਆ ਸਾਨੂੰ।
ਨਹੀਂ, ਬਿਲਕੁਲ ਮੈਨੂੰ ਲੱਗਣਾ ਵੀ ਚਾਹੀਦਾ ਔਰ ਜਸਟੀਫਾਈ ਬਿਲਕੁਲ ਨਹੀਂ ਕੀਤਾ ਜਾ ਸਕਦਾ। ਘੱਟੋ ਘੱਟ ਮੈਡੀਕਲ ਟੀਮ ਤੇ ਹਮਲੇ ਨੂੰ ਤੁਸੀਂ ਕਿਸੇ ਵੀ ਢੰਗ ਨਾਲ ਇਹ ਨਹੀਂ ਕਹਿ ਸਕਦੇ ਕਿ ਇਹ ਸਹੀ ਹੋਇਆ, ਇਹ ਬਿਲਕੁਲ ਗਲਤ ਆ। ਤੇ ਜ਼ੋਰਦਾਰ ਜਿਹੜਾ ਵੀ ਬੰਦਾ ਜਿੱਥੇ ਵੀ ਬੈਠਾ ਬਿਲਕੁਲ ਇਹਦੇ ਤੇ ਬੋਲਣਾ ਚਾਹੀਦਾ ਸਾਨੂੰ ਜ਼ੋਰਦਾਰ ਢੰਗ ਨਾਲ। ਧੰਨਵਾਦ। ਖਨੌਰੀ ਬਾਰਡਰ ਤੇ ਅਸੀਂ ਖੜੇ ਹਾਂ ਤੇ ਅੱਧਾ ਕੁ ਘੰਟਾ ਪਹਿਲਾਂ ਇੱਥੇ ਜ਼ੋਰਦਾਰ ਹਮਲਾ ਹੁੰਦਾ। ਹਮਲੇ ਦਾ ਤੁਸੀਂ ਹਿਸਾਬ ਲਾ ਲਓ ਕਿ ਡਾਕਟਰ ਸਵੈਮਾਣ ਸਿੰਘ ਇਹ ਉਹਨਾਂ ਦੀ ਗੱਡੀ ਆ, ਉਹਨਾਂ ਦੀ ਟੀਮ ਦੀ ਗੱਡੀ ਆ, ਉੱਥੇ ਲਿਖਿਆ ਹੋਇਆ ਫ੍ਰੀ ਮੈਡੀਕਲ ਕੈਂਪ ਥੋੜੀ ਦੂਰ, ਤੇ ਇਹਦੇ ਬਾਵਜੂਦ ਵੀ ਇੱਥੇ ਹਮਲਾ ਹੁੰਦਾ, ਗੱਡੀ ਭੰਨੀ ਜਾਂਦੀ ਆ। ਮੇਰੇ ਨਾਲ ਡਾਕਟਰ ਸਵੈਮਾਣ ਸਿੰਘ ਦੀ ਟੀਮ ਤੋਂ ਨੇ। ਬਾਈ ਜੀ, ਕਦੋਂ ਹੋਇਆ ਇਹ ਹਮਲਾ ਆਪਣੇ?
ਇਹ ਅੱਧਾ ਘੰਟਾ ਪਹਿਲਾਂ ਹੁਣ ਤੋਂ,
ਜਦੋਂ ਆਪਾਂ ਗੱਲ ਕਰ ਰਹੇ ਹਾਂ, ਅੱਧਾ ਘੰਟਾ ਪਹਿਲਾਂ ਹਮਲਾ।
ਅੱਧਾ ਹੁਣ ਹੁਣ ਤੋਂ ਅੱਧਾ ਘੰਟਾ ਪਹਿਲਾਂ।
ਹਾਂ, ਤੇ ਹੋਈ ਕੀ ਸੀ ਗੱਲ, ਕੀ ਹੋਈ ਸੀ ਉਦੋਂ?
ਹਾਂਜੀ ਹਾਂਜੀ ਹਾਂ। ਕੋਈ ਗੱਲ ਇਦਾਂ ਹੀ, ਸਾਨੂੰ ਤੇ ਇਹੋ ਹੀ ਪਤਾ ਸੀ ਵੀ ਅਸੀਂ ਤੇ ਆਪਣੇ ਮੈਡੀਕਲ ਤੇ ਖੜੇ ਹਾਂ।
ਹਾਂ
ਅੱਧਾ ਘੰਟਾ ਪਹਿਲੋਂ ਤੇ ਇੱਥੇ ਅਟੈਕ ਹੋਇਆ ਵਾ, ਪਰ ਪਹਿਲੋਂ ਜਿਵੇਂ ਇੱਕ ਡੇਢ ਵਜੇ ਤੋਂ ਚੱਲਣ ਦਿਆ ਵਾ ਇਹੋ ਹੀ ਕੰਮ ਵੀ ਅੱਗੇ ਲੋਕ ਗਏ ਆ ਜਿਵੇਂ ਕਿਸਾਨ ਆਪਣੇ, ਉਹਨਾਂ ਦੇ ਟੀਅਰ ਗੈਸ ਦੇ ਹਮਲੇ ਹੋਏ, ਬਹੁਤ ਜ਼ਿਆਦਾ ਹਮਲੇ ਹੋਏ ਆ ਤੇ ਸੈਂਕੜਾ ਹੀ ਜਿਹੜੇ ਕਿਸਾਨ ਆਪਣੀ ਇੱਥੇ ਮੈਡੀਕਲ ਟੀਮ ਤੇ ਆਏ ਆ, ਜਿਨ੍ਹਾਂ ਨੂੰ ਚੁੱਕ ਚੁੱਕ ਲਿਆਉਂਦੇ ਸੀ ਲੋਕ, ਉਹਨਾਂ ਦੇ ਇੱਥੇ ਆਪਾਂ ਟ੍ਰੀਟਮੈਂਟ ਕਰਕੇ ਜਿਹੜੇ ਜ਼ਿਆਦਾ ਸੀਰੀਅਸ ਉਹਨਾਂ ਨੂੰ ਐਂਬੂਲੈਂਸਾਂ ਦੇ ਵਿੱਚ ਰੈਫਰ ਕਰਦੇ ਆ।
ਹਾਂ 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 ਹਾਂ
ਇਦਾਂ ਹੀ ਚੱਲਣ ਦਿਆ ਸਵੇਰ ਦਾ ਇਹੋ ਹੀ ਕੰਮ, ਪਰ ਇੰਨਾ ਜ਼ਿਆਦਾ ਵੱਧ ਗਿਆ ਮੁੜ ਕੇ ਕਿ ਇੱਕ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਇੱਕ ਮੁੰਡੇ ਦੀ ਡੈਥ ਵੀ ਹੋ ਗਈ ਇੱਥੇ, ਵੀ ਜਿਹੜੇ ਆਪਣੇ ਕੋਲ ਆਏ ਆ ਤੇ ਉਹ ਮੈਂ ਆਪਾਂ ਲੈ ਕੇ ਉਹਨਾਂ ਨੂੰ ਇੱਥੋਂ ਰੈਫਰ ਕਰਤਾ ਵਾ।
ਹਾਂ ਹਾਂ ਤੇ ਤੁਸੀਂ ਇੱਕ ਨੂੰ ਚੱਕ ਕੇ ਵੀ ਭੱਜੇ ਇੱਕ ਪਿੱਛੇ?
ਉਹ ਐਂਬੂਲੈਂਸ ਪਿੱਛੇ ਰਹਿ ਗਈ, ਆਇਆ ਨਹੀਂ ਗਿਆ। ਫਿਰ ਮੈਂ ਉਹਨੂੰ ਸੌ ਘੱਟੋ ਘੱਟ ਪੰਜਾਹ ਸੌ ਮੀਟਰ ਮੈਂ ਹੱਥਾਂ 'ਚ ਚੁੱਕ ਕੇ ਭੱਜਾ ਉਹਨੂੰ ਵੀ ਇਹਦੀ ਜਾਨ ਬਚ ਜੇ ਕਿਤੇ, ਵੀ ਜਿਹੜੇ ਦੋ ਸਾਹ ਹੈਗੇ ਉਹ ਵੀ ਕਿਤੇ ਮਹਾਰਾਜ ਦੀ ਕਿਰਪਾ ਨਾਲ ਵੀ ਇਹਨੂੰ ਮੈਂ ਪਹੁੰਚਾ ਦੇਵਾਂ ਹਸਪੀਟਲ ਦਾ।
ਹਾਂ, ਅੱਛਾ, ਜਿੰਨਾ ਜਿੰਨੀ ਮਰਜ਼ੀ ਗੱਲ ਹੋ ਜੇ, ਆਪਾਂ ਦੇਸ਼ਾਂ ਦੇ ਯੁੱਧ ਵੀ ਦੇਖਿਆ, ਪਰ ਮੈਡੀਕਲ ਟੀਮਾਂ ਦੇ ਉੱਤੇ ਆਮ ਤੌਰ ਤੇ ਇਹੋ ਜਿਹੇ ਅਟੈਕ ਨਹੀਂ ਹੁੰਦੇ।
ਹਾਂ
ਤੁਹਾਡੀ ਗੱਡੀ ਤੇ ਵੀ ਬਕਾਇਦਾ ਲਿਖਿਆ ਵਾ ਹਨਾ ਕਿ ਤੁਸੀਂ ਫਾਈਵ ਰਿਵਰਸ ਹਾਰਟ ਐਸੋਸੀਏਸ਼ਨ ਤੋਂ ਆ, ਜਿਹੜੀ ਕਿ ਹਾਂ।
ਹਾਂਜੀ, ਫ੍ਰੀ ਮੈਡੀਕਲ ਕੈਂਪ ਲਿਖਿਆ ਸਾਰਾ, ਇੰਗਲਿਸ਼ 'ਚ ਵੀ ਪੰਜਾਬੀ 'ਚ ਵੀ ਸਾਰੇ, ਮਤਲਬ ਹਾਂ ਸਾਰੀ ਮੈਡੀਸਨ ਹੀ ਕੁਝ, ਜਿਵੇਂ ਮੈਡੀਸਨ ਆਪਾਂ ਉੱਥੇ ਰੱਖੀ ਤੇ ਬਾਕੀ ਇਹਦੇ ਵਿੱਚ ਸਾਰਾ ਅੱਜ ਕਿਉਂ ਅੱਜ ਦਾ ਕਰਕੇ ਆਪਾਂ ਫ੍ਰੀ ਵੀ ਮੈਡੀਕਲ ਕੈਂਪਾਂ ਰੱਖੀਆਂ ਵੀ ਐਮਰਜੈਂਸੀ ਵੀ ਜਿਹੜਾ ਕਿਤੇ ਕੋਈ ਵੀ ਮਤਲਬ ਹੋਵੇ ਜੋ ਸਾਰੀ ਗੱਡੀ ਭਰੀ ਸੀ ਆਪਣੀ ਉਹਨਾਂ ਚੀਜ਼ਾਂ ਨਾਲ।
ਅੱਛਾ, ਗੱਡੀ 'ਚ ਸੀ ਕੀ ਕੁਛ ਸੀ ਇਹਦੇ? ਹਾਂ, ਪੂਰੀਆਂ ਡਾਂਗਾਂ ਤੁਹਾਨੂੰ ਇੱਥੇ ਦੱਸਣਗੀਆਂ ਜਿਹੜੀਆਂ ਵੱਜੀਆਂ ਵੀ ਆ ਗੱਡੀ।
ਬਾਕੀ ਹਾਂ ਸਾਰੀ ਘੇਰਿਓਂ ਘੇਰੋਂ ਭੰਤੀ ਆ ਸਾਰੀ, ਆ ਸਾਰੇ ਸਾਈਡ ਵਾਲੇ ਸੀਸੇ ਭੰਤੇ ਸਾਰੇ।
ਹਾਂ ਹਾਂ, ਲਾਈਟਾਂ ਲੂਟਾਂ ਸਭ ਕੁਛ ਇਹਦਾ ਭੰਨਿਆ ਗਿਆ।
ਹਾਂਜੀ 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 ਹਾਂ, ਦਵਾਈਆਂ ਵਿੱਚੋਂ ਗਾਇਬ ਆ ਆਪਣੇ।
ਔਰ ਦਵਾਈਆਂ ਸੀ, ਦਵਾਈਆਂ ਲੈ ਗਏ। ਹਾਂ
ਮੈਂ ਤੁਹਾਨੂੰ ਦੱਸਿਆ ਨਾ ਵੀ ਜਦੋਂ ਟੀਅਰ ਗੈਸ ਛੱਡਦੇ ਸੀ ਤੇ ਸੈਂਕੜਾ ਕਿਸਾਨ ਇਦਾਂ ਹੀ ਮਤਲਬ ਫੱਟਰੋਂ ਦੇ ਸਿੱਧੇ, ਜਿਵੇਂ ਮੰਨ ਲਓ ਪੰਜ ਸੌ ਬੰਦਾ ਇਹਦੇ ਵਿੱਚ ਹੀ ਸਿੱਧੇ ਸੁੱਟਣ ਦਾ ਤੇ ਇਹਦੇ ਵਿੱਚ ਕਿੰਨਾ ਇਫੈਕਟ ਹੁੰਦਾ ਤੁਹਾਨੂੰ ਵੀ ਪਤਾ ਵਾ। ਉਹ ਆਪਾਂ ਟ੍ਰੀਟਮੈਂਟ ਕਰਦੇ ਆ ਪਿੱਛੇ, ਜਦੋਂ ਪਿੱਛੇ ਜਾਂਦੇ ਕਿਸਾਨ, ਜਦੋਂ ਪਿੱਛੇ ਮਾਰੇ ਨਾ ਉਹਨਾਂ ਨੇ, ਆਪਾਂ ਥੋੜ੍ਹੀ ਜਿਹੀ ਸਾਈਡ ਤੇ ਕਰਨੇ ਆ। ਆਪਣੇ ਮੁੰਡੇ ਦੋ ਹੀ ਇੱਥੇ, ਉਹਨਾਂ ਨੇ ਜਦੋਂ ਆਣ ਕੇ ਇੱਥੇ ਹੱਲਾ ਬੋਲਿਆ ਆਪਣੇ ਮੈਡੀਕਲ ਤੇ, ਆਪਣੀ ਮੈਡੀਕਲ ਦੇ ਸਾਰੇ ਟੇਬਲ ਟੂਬਲ ਮੂਧੇ ਮਾਰਤੇ, ਸਾਰੀਆਂ ਦਵਾਈਆਂ ਖਿਲਾਰਤੀਆਂ।
ਹਾਂ,
ਜਿਹੜੇ ਮੁੰਡੇ ਆਪਣੇ ਵਿੱਚ ਬੈਠੇ ਉਹਨਾਂ ਨੂੰ ਕੁੱਟ ਕੇ ਭਜਾਤਾ ਉਹਨਾਂ ਨੇ ਪਿੱਛੇ।
ਕੌਣ ਬੈਠਾ ਸੀ ਉਦੋਂ ਅਮਰ ਤੋਂ? ਤੁਸੀਂ ਸੀ ਬਾਈ ਕੇ
ਉਹ ਦੂਜੇ ਮੁੰਡੇ, ਉਹ
ਨਹੀਂ, ਦੂਸਰੇ ਮੁੰਡੇ ਸੀਗੇ।
ਸੂਬੇ ਵਰਗੇ ਸੀ?
ਉਹ ਮੁੰਡੇ, ਹਾਂ ਹਾਂ, ਦੂਜੇ, ਹਾਂ
ਹਾਂਜੀ ਹਾਂਜੀ ਹਾਂਜੀ, ਸੂਬਾ ਜੋਬਨਵੀਰ ਹੋਣੀ।
ਹਾਂ,
ਹਾਂਜੀ ਹਾਂਜੀ, ਉਹ ਬੈਠੇ ਸੀਗੇ ਤੇ ਇੱਕ ਉਹ ਵਿਚਾਰੇ ਬੈਠੇ ਰਹੇ ਵੀ ਕਾਹਤੋਂ, ਜਿਹੜੇ ਪੇਸ਼ੈਂਟ ਆਉਂਦੇ ਸੀ ਅਸੀਂ ਪਿੱਛੇ ਲਾ ਲਿਆ ਕੈਂਪ, ਪਰ ਜਦੋਂ ਉਹਨਾਂ ਨੇ ਆਣ ਕੇ ਜਮਾਂ ਮੈਡੀਕਲ ਦੇ ਕੋਲ ਹੀ ਗੋਲਾ ਸੁੱਟਤਾ, ਮਜਬੂਰੀ ਨਾਲ ਉਹਨਾਂ ਨੂੰ ਵੀ ਬਾਕਸ ਲੈ ਕੇ ਭੱਜਣਾ ਪਿਆ।
ਬੈਠੇ ਵੀ ਕਾਹਦੇ ਸੀ ਬੈਠੇ, ਪੰਜ ਸੌ ਪੰਜ ਸੌ ਤੋਂ ਉੱਪਰ ਆ।
ਪਰ ਪਰ ਮੈਨੂੰ ਇਹ ਨਹੀਂ ਸਮਝ ਆਉਂਦੀ, ਇੱਥੋਂ ਬਾਰਡਰ ਤਾਂ ਸੌ ਪੰਜ ਸੌ ਤੋਂ ਉੱਪਰ ਹੈ, ਪੰਜ
ਹਾਂਜੀ ਹਾਂਜੀ।
ਹਾਂ ਹਾਂ
ਸੌ ਮੀਟਰ ਗਾਂਹ ਕੇ ਇੱਥੋਂ ਤੱਕ, ਤੇ ਉਹ ਤੋਂ ਬਾਅਦ ਮੈਡੀਕਲ ਕੈਂਪ ਤੇ ਹਮਲਾ।
ਹਾਂ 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 ਮੈਡੀਕਲ ਕੈਂਪ ਤੇ ਫ੍ਰੀ ਮੈਡੀਕਲ ਕੈਂਪ ਲਿਖਿਆ ਵਾ, ਕੋਈ ਭੁਲੇਖਾ ਨਹੀਂਗਾ ਵੀ ਕਿਸੇ ਨੂੰ ਭੁਲੇਖਾ ਹੋਊਗਾ ਵੀ ਗੱਡੀ ਭੁਲੇਖੇ ਨਾ ਭੰਨਗੇ।
ਹਾਂ
ਮੈਡੀਕਲ ਟੀਮ ਦੀ ਗੱਡੀ ਭੰਨ ਕੇ ਗਏ। ਕਿਉਂ ਸਾਡਾ ਇਹ ਨਾਰਾ ਵਾ, ਆਪਣੀ ਟੀਮ ਦਾ ਨਾਰਾ ਵਾ ਵੀ ਆਪਾਂ ਭਾਈ ਕਨ੍ਹਈਆ ਜੀ ਦੀ ਸੋਚ ਤੇ ਚੱਲਦੇ ਹਾਂ। ਆਪਣੇ ਲਈ ਜਿਹੜਾ ਫੱਟਰ ਆ ਉਹੋ ਹੀ ਆਪਾਂ, ਉਹ ਆਪਣੇ ਲਈ ਇੱਕ ਰੱਬ ਦਾ ਬੰਦਾ ਵਾ ਵੀ ਉਹਦਾ ਇਲਾਜ ਕਰਨਾ ਆਪਾਂ। ਆਪਾਂ ਜਦੋਂ ਛੱਬੀ ਜਨਵਰੀ ਹੀ ਆਪਣੀ ਦਿੱਲੀ, ਉੱਥੇ ਵੀ ਆਪਾਂ ਆਰਮੀ ਵਾਲੇ ਜਵਾਨਾਂ ਦਾ ਵੀ ਟ੍ਰੀਟਮੈਂਟ ਕੀਤਾ, ਆਪਾਂ ਕੋਈ ਤੇਰ ਮੇਰ ਨਹੀਂ ਕੀਤਾ। ਪਰ ਅੱਜ ਸਾਡਾ ਦਿਲ ਇਹ ਦੁਖਿਆ ਵਾ ਵੀ ਸਾਡੇ ਮੈਡੀਕਲ ਕਿੱਟਾਂ ਵੀ ਪਈਆਂ ਵਾ, ਵੀ ਪੂਰਾ ਪਤਾ ਲੱਗਦਾ ਵੀ ਮੈਡੀਕਲ ਟੀਮ ਹੈ। ਸਾਰਾ ਵੇਖੋ ਪਿੱਛੋਂ ਵੀ ਸਾਰਾ medical team, medical camp free ਲਿਖਿਆ ਵਾ।
ਹਾਂ
ਉਹਨਾਂ ਤੇ ਆਣ ਕੇ ਉਹਨਾਂ ਨੇ ਵੇਖ ਕੇ ਆਪਣੇ ਹਮਲਾ ਕੀਤਾ ਆਪਣੀ ਗੱਡੀ ਤੇ। ਆਪਾਂ ਇਹ ਗੱਲ ਦੀ ਬਹੁਤ ਨਿੰਦਣਯੋਗ ਆਪਾਂ ਕਰਦੇ ਹਾਂ ਵੀ ਆਪਾਂ ਨੂੰ ਬਹੁਤ ਇਹ ਗੱਲ ਦਾ ਬੁਰਾ ਲੱਗਣ ਦਿਆ ਸਾਨੂੰ।
ਨਹੀਂ, ਬਿਲਕੁਲ ਮੈਨੂੰ ਲੱਗਣਾ ਵੀ ਚਾਹੀਦਾ ਔਰ ਜਸਟੀਫਾਈ ਬਿਲਕੁਲ ਨਹੀਂ ਕੀਤਾ ਜਾ ਸਕਦਾ। ਘੱਟੋ ਘੱਟ ਮੈਡੀਕਲ ਟੀਮ ਤੇ ਹਮਲੇ ਨੂੰ ਤੁਸੀਂ ਕਿਸੇ ਵੀ ਢੰਗ ਨਾਲ ਇਹ ਨਹੀਂ ਕਹਿ ਸਕਦੇ ਕਿ ਇਹ ਸਹੀ ਹੋਇਆ, ਇਹ ਬਿਲਕੁਲ ਗਲਤ ਆ। ਤੇ ਜ਼ੋਰਦਾਰ ਜਿਹੜਾ ਵੀ ਬੰਦਾ ਜਿੱਥੇ ਵੀ ਬੈਠਾ ਬਿਲਕੁਲ ਇਹਦੇ ਤੇ ਬੋਲਣਾ ਚਾਹੀਦਾ ਸਾਨੂੰ ਜ਼ੋਰਦਾਰ ਢੰਗ ਨਾਲ। ਧੰਨਵਾਦ।